ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਚਾਰ ਉਦਾਸੀਆਂ ਦੇ ਸਮੇਂ ਜਗਤ ਜਲੰਧਰ ਨੂੰ ਉਤਾਰਦੇ ਹੋਏ ਮੱਕੇ ਮਦੀਨੇ ਪਹੁੰਚੇ, ਤਾਂ ਸਤਿਗੁਰ ਮਹਾਰਾਜ, ਇਤਿਹਾਸਕਾਰ ਦੱਸਦੇ ਹਨ ਕਿ ਮੱਕੇ ਮਦੀਨੇ ਵੱਲ ਸਤਿਗੁਰ ਮਹਾਰਾਜ ਨੇ ਪੈਰ ਕਰ ਲਈ ਤੇ ਉੱਥੋਂ ਦੇ ਜਿਹੜੇ ਕਾਜੀ ਸਨ, ਬੜੇ ਹੈਰਾਨ ਰਹਿ ਗਏ। ਜਿਉਂ ਹੀ ਸਤਿਗੁਰ ਮਹਾਰਾਜ ਦਾ ਪੈਰਾਂ ਨੂੰ ਚ ਲੱਤਾਂ ਨੂੰ ਚੁੱਕ ਕੇ ਸਤਿਗੁਰ ਮਹਾਰਾਜ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ, ਤਾਂ ਕੀ ਵੇਖਦੇ ਨੇ, ਜਿਹੜਾ ਮੱਕਾ ਮਦੀਨਾ ਹੈ ਤਾਂ ਉਹ ਸਾਰੇ ਪਾਸੇ ਘੁੰਮਣ ਲੱਗ ਗਿਆ। ਉਹਦੀਆਂ ਜਿਹੜੀਆਂ ਚਾਰ ਦਿਸ਼ਾਵਾਂ ਸਨ, ਉਹ ਸਾਰੇ ਪਾਸੇ ਘੁੰਮਣ ਲੱਗ ਗਈਆਂ। ਸਤਿਗੁਰੂ ਮਹਾਰਾਜ ਦਾ ਕੌਤਕ ਵੇਖ ਕੇ ਤੇ ਜਿਹੜੇ ਉੱਥੋਂ ਦੇ ਕਾਜੀ ਸਨ, ਮੁਸਲਮਾਨ ਵੀਰ ਸਨ, ਹੈਰਾਨ ਰਹਿ ਗਏ ਤੇ ਮਨ ਹੀ ਮਨ ਸੋਚਣ ਲੱਗੇ ਕਿ ਇਹ ਕੋਈ ਅੱਲਾ ਦਾ ਰੂਪ ਜਾਪਦਾ ਹੈ, ਕੋਈ ਔਲੀਆ ਫਕੀਰ ਹੈ। ਤੇ ਸਤਿਗੁਰ ਮਹਾਰਾਜ ਨਾਲ ਕਾਜ਼ੀਆਂ ਦੀ ਗਿਆਨ ਗੋਸ਼ਟ ਹੋਈ। ਮਹਾਰਾਜ ਨੇ ਉਥੋਂ ਦੇ ਜਿਹੜੇ ਕਾਜੀ ਸਨ, ਮੁਸਲਮਾਨ ਵੀਰ ਸਨ, ਉਹਨਾਂ ਦਾ ਵੀ ਪਾਰ ਉਤਾਰਾ ਕੀਤਾ ਤੇ ਸਤਿਗੁਰੂ ਮਹਾਰਾਜ ਨੇ ਉਪਦੇਸ਼ ਦਿੱਤਾ। ਕਹਿੰਦੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਪਰਮੇਸ਼ਰ ਹੈ, ਉਹ ਹਰ ਇੱਕ ਜਗ੍ਹਾ ਦੇ ਵਿੱਚ ਵਿਆਪਕ ਹੈ। ਸਤਿਗੁਰ ਮਹਾਰਾਜ ਕਹਿੰਦੇ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਿਉ ਪੁਕਾਰ। ਤੇ ਸਾਧ ਸੰਗਤ ਜੀ, ਤੁਸੀਂ ਵੀ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਮੈਂਟਾਂ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ, ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜ਼ਰੂਰ ਲਿਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲਾਈਕ ਕਰਿਓ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ। ਹੋਰ ਵੀ ਇਹੋ ਜਿਹਾ ਇਤਿਹਾਸ ਸੁਣਨ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਤੇ ਫਿਰ ਸਤਿਗੁਰ ਮਹਾਰਾਜ ਦੀਆਂ ਜਿਹੜੀਆਂ ਖੜਾਮਾਂ ਨੇ ਅੱਜ ਵੀ, ਗੁਰਮੁਖ ਪਿਆਰੋ, ਉਹ ਮੱਕੇ ਮਦੀਨੇ ਵਿੱਚ ਪਈਆਂ ਹਨ। ਤੇ ਜਿਹੜੀ ਸ਼੍ਰੋਮਣੀ ਕਮੇਟੀ ਹੈ, ਉਹਨਾਂ ਨੇ ਮੰਗ ਰੱਖੀ ਸੀ ਕਿ ਸਤਿਗੁਰ ਮਹਾਰਾਜ ਦੀ ਜਿਹੜੀ ਨਿਸ਼ਾਨੀ ਹੈ ਸਾਨੂੰ ਸੌਂਪੀ ਜਾਵੇ, ਪਰ ਉੱਥੋਂ ਦੇ ਜਿਹੜੇ ਕਾਗਜ਼ ਅੱਜ ਦੇ ਕਾ- ਮੌਜੂਦਾ ਕਾਜੀ ਹਨ, ਮੁਸਲਮਾਨ ਵੀਰ ਹਨ, ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਸਾਡੇ ਅੱਲਾ ਦੀ ਪੀਰ ਦੀ ਨਿਸ਼ਾਨੀ ਹੈ। ਜਦੋਂ ਸਤਿਗੁਰ ਮਹਾਰਾਜ ਮੱਕੇ ਮਦੀਨੇ ਵਿੱਚ ਆਏ ਨੇ ਨਾ, ਤੇ ਉਹਨਾਂ ਨੇ ਫਿਰ ਸਤਿਗੁਰ ਮਹਾਰਾਜ ਨੂੰ ਆਖਿਆ ਕਿ ਤੁਸੀਂ ਅੱਲਾ ਦਾ ਰੂਪ ਹੋ, ਸਾਨੂੰ ਤੁਸੀਂ ਹੁਣ ਇਸ ਇਲਾਕੇ ਵਿੱਚ ਜਾਣ ਲੱਗੇ ਹੋ, ਕੋਈ ਆਪਦੀ ਨਿਸ਼ਾਨੀ ਦੇ ਕੇ ਜਾਓ। ਜਿੱਥੇ ਜਿੱਥੇ ਸਤਿਗੁਰ ਮਹਾਰਾਜ ਗਏ ਨੇ, ਗੁਰਮੁਖ ਪਿਆਰੋ, ਉੱਥੇ ਵੀ ਮਹਾਰਾਜ ਦੀਆਂ ਨਿਸ਼ਾਨੀਆਂ ਮੌਜੂਦ ਹਨ। ਆਪਾਂ ਕਰਮਾਂ ਵਾਲੇ ਹਾਂ, ਆਪਾਂ ਗੁਰੂ ਦੇ ਸਿੱਖ ਹਾਂ। ਧੰਨ ਸ੍ਰੀ ਗੁਰੂ ਨਾਨਕ, ਧੰਨ ਸ੍ਰੀ ਗੁਰੂ।